ਸੰਯੁਕਤ ਰਾਜ ਅਮਰੀਕਾ ਨੇ ਆਪਣੇ ਡ੍ਰੌਪ ਬਾਕਸ ਵੀਜ਼ਾ ਨਵੀਨੀਕਰਨ ਨੂੰ ਬੰਦ ਕਰਨ ਦਾ ਐਲਾਨ ਕਰ ਦਿੱਤਾ ਹੈ, ਜਿਸ ਨੂੰ ਅਧਿਕਾਰਤ ਤੌਰ ਤੇ ਇੰਟਰਵਿਊ ਛੋਟ ਪ੍ਰੋਗਰਾਮ ਦੇ ਵਜੋਂ ਜਾਣਿਆ ਜਾਂਦਾ ਹੈ। ਜ਼ਿਆਦਾਤਰ ਗੈਰ ਪ੍ਰਵਾਸੀ ਸ਼੍ਰੇਣੀਆਂ, ਜਿਨ੍ਹਾਂ ਦੇ ਵਿੱਚ H1B, H4, F, M, O1, J ਅਤੇ L1 ਸ਼ਾਮਲ ਨੇ, ਉਹਨਾਂ ਦੇ ਲਈ 2 ਸਤੰਬਰ 2025 ਤੋਂ ਸਾਰੇ ਉਮੀਦਵਾਰਾਂ, ਜਿਨ੍ਹਾਂ ਦੇ ਵਿੱਚ 14 ਸਾਲ ਤੋਂ ਘੱਟ ਉਮਰ ਦੇ ਬੱਚੇ ਅਤੇ 79 ਸਾਲ ਤੋਂ ਵੱਧ ਉਮਰ ਦੇ ਬਜ਼ੁਰਗ ਸ਼ਾਮਲ ਨੇ, ਉਹਨਾਂ ਨੂੰ ਇੱਕ ਕੌਂਸਲਰ ਅਫਸਰ ਦੇ ਨਾਲ ਇੰਟਰਵਿਊ ਦੇ ਲਈ ਨਿੱਜੀ ਤੌਰ ਤੇ ਹਾਜ਼ਰ ਹੋਣਾ ਪਵੇਗਾ। ਇਹ ਸੋਧ ਟਰੰਪ ਪ੍ਰਸ਼ਾਸਨ ਦੇ ਵੱਲੋਂ ਸੁਰੱਖਿਆ ਅਤੇ ਇਮੀਗ੍ਰੇਸ਼ਨ ਸਕਰੀਨਿੰਗ ਨੂੰ ਮਜ਼ਬੂਤ ਕਰਨ ਦੇ ਲਈ ਪ੍ਰਸਤਾਵਿਤ ਕੀਤੀ ਗਈ ਸੀ। ਦੱਸ ਦਈਏ, ਡ੍ਰੌਪ ਬਾਕਸ ਵਿਸ਼ੇਸ਼ਤਾ ਨੇ ਯੋਗ ਉਮੀਦਵਾਰਾਂ ਨੂੰ ਵਿਅਕਤੀਗਤ ਇੰਟਰਵਿਊ ਦੇ ਵਿੱਚ ਸ਼ਾਮਲ ਹੋਣ ਦੀ ਬਜਾਏ ਨਿਰਧਾਰਤ ਸਥਾਨਾਂ ਤੇ ਜ਼ਰੂਰੀ ਕਾਗਜ਼ਾਤ ਜਮ੍ਹਾਂ ਕਰਾਉਣ ਦੇ ਯੋਗ ਬਣਾਇਆ ਹੈ। ਬੇਦਾਗ ਵੀਜ਼ਾ ਰਿਕਾਰਡ ਵਾਲੇ ਲੋਕਾਂ ਨੇ ਖਾਸ ਤੌਰ ਤੇ ਇਸ ਦੁਆਰਾ ਪ੍ਰਦਾਨ ਕੀਤੀ ਗਈ ਤੇਜ਼ ਅਤੇ ਘੱਟ ਤਣਾਅਪੂਰਨ ਪ੍ਰਕਿਰਿਆ ਦੀ ਸ਼ਲਾਘਾ ਵੀ ਕੀਤੀ ਹੈ। ਕੁਝ ਸਮੂਹਾਂ ਨੂੰ ਛੋਟ ਦੇ ਵਿਸ਼ੇਸ਼ ਅਧਿਕਾਰ ਜਾਰੀ ਰਹਿਣਗੇ। ਦੱਸ ਦਈਏ, ਡ੍ਰੌਪਬਾਕਸ ਵਿਧੀ ਦਾ ਵੱਧ ਤੋਂ ਵੱਧ ਲਾਭ ਉਠਾਉਣ ਵਾਲੇ ਭਾਈਚਾਰਿਆਂ ਦੇ ਵਿੱਚੋਂ ਭਾਰਤੀ ਵੀ ਸ਼ਾਮਲ ਨੇ। ਭਾਰਤ ਦੇ ਵਿੱਚ ਅਮਰੀਕੀ ਕੌਂਸਲੇਟਾਂ ਦੇ ਵਿੱਚ ਵੀਜ਼ਾ ਦੇ ਲਈ ਉਡੀਕ ਸਮਾਂ ਪਹਿਲਾਂ ਹੀ ਦੁਨੀਆ ਦੇ ਵਿੱਚ ਸਭ ਤੋਂ ਲੰਬਾ ਹੈ। ਕੌਂਸਲੇਟਾਂ ਦੇ ਵਿੱਚ ਮੰਗ ਵਧੀ ਅਤੇ ਉਡੀਕ ਦਾ ਸਮਾਂ ਵੀ ਵਧਿਆ। H1B ਕਰਮਚਾਰੀਆਂ ਨੂੰ ਆਨਬੋਰਡ ਕਰਨ ਦੇ ਵਿੱਚ ਦੇਰੀ ਭਾਰਤੀ IT ਅਤੇ ਹੋਰ ਫਰਮਾਂ ਦੇ ਲਈ ਪ੍ਰੋਜੈਕਟ ਸਮਾਂ ਸੀਮਾਵਾਂ ਨੂੰ ਪ੍ਰਭਾਵਿਤ ਕਰ ਰਹੀ ਹੈ। ਵਿਦਿਆਰਥੀਆਂ ਨੂੰ ਵੀਜ਼ਾ ਪ੍ਰਕਿਰਿਆ ਦੇ ਵਿੱਚ ਰੁਕਾਵਟਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਇਸ ਲਈ ਅਕਾਦਮਿਕ ਰੁਕਾਵਟਾਂ ਵੀ ਆਈਆਂ ਨੇ। ਪਰਿਵਾਰਾਂ ਤੇ ਦਬਾਅ ਵਧਿਆ ਹੈ ਅਤੇ ਬੱਚਿਆਂ ਤੇ ਬਜ਼ੁਰਗਾਂ ਦੋਵਾਂ ਨੂੰ ਹੁਣ ਇੰਟਰਵਿਊ ਦੀ ਲੋੜ ਹੋਵੇਗੀ। ਅਗਸਤ ਤੇ ਸਤੰਬਰ 2025 ਦੇ ਵਿੱਚ ਕੁਝ ਡ੍ਰੌਪਬਾਕਸ ਸਲਾਟ ਪਹਿਲਾਂ ਹੀ ਵਾਪਸ ਲੈ ਲਏ ਗਏ ਨੇ, ਜਿਸ ਨਾਲ ਬਿਨੈਕਾਰਾਂ ਨੂੰ ਵਿਅਕਤੀਗਤ ਇੰਟਰਵਿਊਆਂ ਦੇ ਵਿੱਚ ਸ਼ਾਮਲ ਹੋਣ ਦੇ ਲਈ ਮਜਬੂਰ ਹੋਣਾ ਪਿਆ, ਜੋ ਕਿ ਪਹਿਲਾਂ ਹੀ ਸ਼ੁਰੂਆਤੀ ਪ੍ਰਭਾਵ ਨੂੰ ਦਰਸਾਉਂਦੇ ਨੇ। ਦੱਸ ਦਈਏ, ਲੋੜੀਂਦੇ ਇੰਟਰਵਿਊ ਤੋਂ ਬਚਣ ਦੇ ਲਈ ਮੌਜੂਦਾ ਡ੍ਰੌਪਬਾਕਸ ਯੋਗ ਬਿਨੈਕਾਰ, ਖਾਸ ਕਰਕੇ H1B ਕਰਮਚਾਰੀਆਂ ਨੂੰ 2 ਸਤੰਬਰ ਤੱਕ ਆਪਣੇ ਨਵੀਨੀਕਰਨ ਨੂੰ ਪੂਰਾ ਕਰਨ ਦੇ ਲਈ ਉਤਸ਼ਾਹਿਤ ਕੀਤਾ ਜਾਂਦਾ ਹੈ। ਯੂਨੀਵਰਸਿਟੀਆਂ ਅਤੇ ਮਾਲਕਾਂ ਨੂੰ ਵੀਜ਼ਾ ਪ੍ਰਕਿਰਿਆ ਦੇ ਵਿੱਚ ਦੇਰੀ ਨੂੰ ਪੂਰਾ ਕਰਨ ਦੇ ਲਈ ਆਪਣਾ ਸਮਾਂ ਸਾਰਣੀ ਵਿੱਚ ਸੋਧ ਕਰਨ ਦੀ ਵੀ ਲੋੜ ਹੋ ਸਕਦੀ ਹੈ। ਉਮੀਦਵਾਰਾਂ ਨੂੰ ਮੁਲਾਕਾਤ ਦੇ ਸਮਾਂ ਸਾਰਣੀ ਅਤੇ ਉਪਲਬਧ ਸਲੋਟਾਂ ਬਾਰੇ ਸਭ ਤੋਂ ਤਾਜ਼ਾ ਜਾਣਕਾਰੀ ਲਈ ਅਮਰੀਕੀ ਦੂਤਾਵਾਸ ਅਤੇ ਕੌਂਸਲੇਟਾਂ ਦੀਆਂ ਵੈਬਸਾਈਟਾਂ ਨੂੰ ਅਕਸਰ ਦੇਖਣਾ ਚਾਹੀਦਾ ਹੈ। ਉਹਨਾਂ ਭਾਰਤੀਆਂ ਦੇ ਲਈ ਜੋ ਤੇਜ਼ ਵੀਜ਼ਾ ਨਵੀਨੀਕਰਨ ਤੇ ਨਿਰਭਰ ਕਰਦੇ ਨੇ, ਇਮੀਗ੍ਰੇਸ਼ਨ ਮਾਹਰ ਚੇਤਾਵਨੀ ਦਿੰਦੇ ਨੇ ਕਿ ਇਹ ਬਦਲਾਵ ਮਹੱਤਵਪੂਰਨ ਲੌਜਿਸਟੀਕਲ ਚੁਣੌਤੀਆਂ ਅਤੇ ਯਾਤਰਾ ਵਿੱਚ ਵਿਘਨ ਵੀ ਪਾ ਸਕਦੇ ਨੇ। ਇਹ ਸਹੂਲਤ ਦੇ ਨੁਕਸਾਨ ਅਤੇ ਸ਼ਾਇਦ ਮਹਿੰਗੇ ਦੇਰੀ ਨੂੰ ਦਰਸਾਉਂਦੇ ਨੇ, ਜਿਵੇਂ ਕਿ ਡ੍ਰੌਪਬਾਕਸ ਵਰਗੇ ਸਿਸਟਮਾਂ ਨੂੰ ਆਸਾਨ ਨਵੀਨੀਕਰਨ ਨੂੰ ਉਤਸ਼ਾਹਿਤ ਕਰਨ ਅਤੇ ਸੁਚਾਰੂ ਬਣਾਇਆ ਗਿਆ ਸੀ। ਇੱਕ ਵਾਰ ਫਿਰ ਦੱਸ ਦਈਏ ਕਿ ਸੰਯੁਕਤ ਰਾਜ ਅਮਰੀਕਾ ਨੇ ਆਪਣੇ ਡ੍ਰੌਪਬਾਕਸ ਵੀਜ਼ਾ ਨਵੀਨੀਕਰਨ ਨੂੰ ਬੰਦ ਕਰਨ ਦਾ ਐਲਾਨ ਕਰ ਦਿੱਤਾ ਹੈ, ਜਿਸ ਨੂੰ ਅਧਿਕਾਰਤ ਤੌਰ ਤੇ ਇੰਟਰਵਿਊ ਛੋਟ ਪ੍ਰੋਗਰਾਮ ਦੇ ਵਜੋਂ ਜਾਣਿਆ ਜਾਂਦਾ ਹੈ। ਜ਼ਿਆਦਾਤਰ ਗੈਰ ਪ੍ਰਵਾਸੀ ਸ਼੍ਰੇਣੀਆਂ, ਜਿਨ੍ਹਾਂ ਦੇ ਵਿੱਚ H1B, H4, F, M, O1, J ਅਤੇ L1 ਸ਼ਾਮਲ ਨੇ, ਉਹਨਾਂ ਦੇ ਲਈ 2 ਸਤੰਬਰ 2025 ਤੋਂ ਸਾਰੇ ਉਮੀਦਵਾਰਾਂ, ਜਿਨ੍ਹਾਂ ਦੇ ਵਿੱਚ 14 ਸਾਲ ਤੋਂ ਘੱਟ ਉਮਰ ਦੇ ਬੱਚੇ ਅਤੇ 79 ਸਾਲ ਤੋਂ ਵੱਧ ਉਮਰ ਦੇ ਬਜ਼ੁਰਗ ਸ਼ਾਮਲ ਨੇ, ਉਹਨਾਂ ਨੂੰ ਇੱਕ ਕੌਂਸਲਰ ਅਫਸਰ ਦੇ ਨਾਲ ਇੰਟਰਵਿਊ ਦੇ ਲਈ ਨਿੱਜੀ ਤੌਰ ਤੇ ਹਾਜ਼ਰ ਹੋਣਾ ਪਵੇਗਾ। ਇਹ ਸੋਧ ਟਰੰਪ ਪ੍ਰਸ਼ਾਸਨ ਦੇ ਵੱਲੋਂ ਸੁਰੱਖਿਆ ਅਤੇ ਇਮੀਗ੍ਰੇਸ਼ਨ ਸਕਰੀਨਿੰਗ ਨੂੰ ਮਜ਼ਬੂਤ ਕਰਨ ਦੇ ਲਈ ਪ੍ਰਸਤਾਵਿਤ ਕੀਤੀ ਗਈ ਸੀ। ਦੱਸ ਦਈਏ, ਡ੍ਰੌਪ ਬਾਕਸ ਵਿਸ਼ੇਸ਼ਤਾ ਨੇ ਯੋਗ ਉਮੀਦਵਾਰਾਂ ਨੂੰ ਵਿਅਕਤੀਗਤ ਇੰਟਰਵਿਊ ਦੇ ਵਿੱਚ ਸ਼ਾਮਲ ਹੋਣ ਦੀ ਬਜਾਏ ਨਿਰਧਾਰਤ ਸਥਾਨਾਂ ਤੇ ਜ਼ਰੂਰੀ ਕਾਗਜ਼ਾਤ ਜਮ੍ਹਾਂ ਕਰਾਉਣ ਦੇ ਯੋਗ ਬਣਾਇਆ ਹੈ। ਬੇਦਾਗ ਵੀਜ਼ਾ ਰਿਕਾਰਡ ਵਾਲੇ ਲੋਕਾਂ ਨੇ ਖਾਸ ਤੌਰ ਤੇ ਇਸ ਦੁਆਰਾ ਪ੍ਰਦਾਨ ਕੀਤੀ ਗਈ ਤੇਜ਼ ਅਤੇ ਘੱਟ ਤਣਾਅਪੂਰਨ ਪ੍ਰਕਿਰਿਆ ਦੀ ਸ਼ਲਾਘਾ ਵੀ ਕੀਤੀ ਹੈ। ਕੁਝ ਸਮੂਹਾਂ ਨੂੰ ਛੋਟ ਦੇ ਵਿਸ਼ੇਸ਼ ਅਧਿਕਾਰ ਜਾਰੀ ਰਹਿਣਗੇ। ਦੱਸ ਦਈਏ, ਡ੍ਰੌਪਬਾਕਸ ਵਿਧੀ ਦਾ ਵੱਧ ਤੋਂ ਵੱਧ ਲਾਭ ਉਠਾਉਣ ਵਾਲੇ ਭਾਈਚਾਰਿਆਂ ਦੇ ਵਿੱਚੋਂ ਭਾਰਤੀ ਵੀ ਸ਼ਾਮਲ ਨੇ। ਭਾਰਤ ਦੇ ਵਿੱਚ ਅਮਰੀਕੀ ਕੌਂਸਲੇਟਾਂ ਦੇ ਵਿੱਚ ਵੀਜ਼ਾ ਦੇ ਲਈ ਉਡੀਕ ਸਮਾਂ ਪਹਿਲਾਂ ਹੀ ਦੁਨੀਆ ਦੇ ਵਿੱਚ ਸਭ ਤੋਂ ਲੰਬਾ ਹੈ। ਕੌਂਸਲੇਟਾਂ ਦੇ ਵਿੱਚ ਮੰਗ ਵਧੀ ਅਤੇ ਉਡੀਕ ਦਾ ਸਮਾਂ ਵੀ ਵਧਿਆ। H1B ਕਰਮਚਾਰੀਆਂ ਨੂੰ ਆਨਬੋਰਡ ਕਰਨ ਦੇ ਵਿੱਚ ਦੇਰੀ ਭਾਰਤੀ IT ਅਤੇ ਹੋਰ ਫਰਮਾਂ ਦੇ ਲਈ ਪ੍ਰੋਜੈਕਟ ਸਮਾਂ ਸੀਮਾਵਾਂ ਨੂੰ ਪ੍ਰਭਾਵਿਤ ਕਰ ਰਹੀ ਹੈ। ਵਿਦਿਆਰਥੀਆਂ ਨੂੰ ਵੀਜ਼ਾ ਪ੍ਰਕਿਰਿਆ ਦੇ ਵਿੱਚ ਰੁਕਾਵਟਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਇਸ ਲਈ ਅਕਾਦਮਿਕ ਰੁਕਾਵਟਾਂ ਵੀ ਆਈਆਂ ਨੇ। ਪਰਿਵਾਰਾਂ ਤੇ ਦਬਾਅ ਵਧਿਆ ਹੈ ਅਤੇ ਬੱਚਿਆਂ ਤੇ ਬਜ਼ੁਰਗਾਂ ਦੋਵਾਂ ਨੂੰ ਹੁਣ ਇੰਟਰਵਿਊ ਦੀ ਲੋੜ ਹੋਵੇਗੀ। ਅਗਸਤ ਤੇ ਸਤੰਬਰ 2025 ਦੇ ਵਿੱਚ ਕੁਝ ਡ੍ਰੌਪਬਾਕਸ ਸਲਾਟ ਪਹਿਲਾਂ ਹੀ ਵਾਪਸ ਲੈ ਲਏ ਗਏ ਨੇ, ਜਿਸ ਨਾਲ ਬਿਨੈਕਾਰਾਂ ਨੂੰ ਵਿਅਕਤੀਗਤ ਇੰਟਰਵਿਊਆਂ ਦੇ ਵਿੱਚ ਸ਼ਾਮਲ ਹੋਣ ਦੇ ਲਈ ਮਜਬੂਰ ਹੋਣਾ ਪਿਆ, ਜੋ ਕਿ ਪਹਿਲਾਂ ਹੀ ਸ਼ੁਰੂਆਤੀ ਪ੍ਰਭਾਵ ਨੂੰ ਦਰਸਾਉਂਦੇ ਨੇ। ਦੱਸ ਦਈਏ, ਲੋੜੀਂਦੇ ਇੰਟਰਵਿਊ ਤੋਂ ਬਚਣ ਦੇ ਲਈ ਮੌਜੂਦਾ ਡ੍ਰੌਪਬਾਕਸ ਯੋਗ ਬਿਨੈਕਾਰ, ਖਾਸ ਕਰਕੇ H1B ਕਰਮਚਾਰੀਆਂ ਨੂੰ 2 ਸਤੰਬਰ ਤੱਕ ਆਪਣੇ ਨਵੀਨੀਕਰਨ ਨੂੰ ਪੂਰਾ ਕਰਨ ਦੇ ਲਈ ਉਤਸ਼ਾਹਿਤ ਕੀਤਾ ਜਾਂਦਾ ਹੈ। ਯੂਨੀਵਰਸਿਟੀਆਂ ਅਤੇ ਮਾਲਕਾਂ ਨੂੰ ਵੀਜ਼ਾ ਪ੍ਰਕਿਰਿਆ ਦੇ ਵਿੱਚ ਦੇਰੀ ਨੂੰ ਪੂਰਾ ਕਰਨ ਦੇ ਲਈ ਆਪਣਾ ਸਮਾਂ ਸਾਰਣੀ ਵਿੱਚ ਸੋਧ ਕਰਨ ਦੀ ਵੀ ਲੋੜ ਹੋ ਸਕਦੀ ਹੈ। ਉਮੀਦਵਾਰਾਂ ਨੂੰ ਮੁਲਾਕਾਤ ਦੀ ਸਮਾਂ ਸਾਰਣੀ ਅਤੇ ਉਪਲਬਧ ਸਲੋਟਾਂ ਬਾਰੇ ਸਭ ਤੋਂ ਤਾਜ਼ਾ ਜਾਣਕਾਰੀ ਲਈ ਅਮਰੀਕੀ ਦੂਤਾਵਾਸ ਅਤੇ ਕੌਂਸਲੇਟਾਂ ਦੀਆਂ ਵੈਬਸਾਈਟਾਂ ਨੂੰ ਅਕਸਰ ਦੇਖਣਾ ਚਾਹੀਦਾ ਹੈ। ਉਹਨਾਂ ਭਾਰਤੀਆਂ ਦੇ ਲਈ ਜੋ ਤੇਜ਼ ਵੀਜ਼ਾ ਨਵੀਨੀਕਰਨ ਤੇ ਨਿਰਭਰ ਕਰਦੇ ਨੇ, ਇਮੀਗ੍ਰੇਸ਼ਨ ਮਾਹਰ ਚੇਤਾਵਨੀ ਦਿੰਦੇ ਨੇ ਕਿ ਇਹ ਬਦਲਾਵ ਮਹੱਤਵਪੂਰਨ ਲੌਜਿਸਟੀਕਲ ਚੁਣੌਤੀਆਂ ਅਤੇ ਯਾਤਰਾ ਵਿੱਚ ਵਿਘਨ ਵੀ ਪਾ ਸਕਦੇ ਨੇ। ਇਹ ਸਹੂਲਤ ਦੇ ਨੁਕਸਾਨ ਅਤੇ ਸ਼ਾਇਦ ਮਹਿੰਗੇ ਦੇਰੀ ਨੂੰ ਦਰਸਾਉਂਦੇ ਨੇ, ਜਿਵੇਂ ਕਿ ਡ੍ਰੌਪਬਾਕਸ ਵਰਗੇ ਸਿਸਟਮਾਂ ਨੂੰ ਆਸਾਨ ਨਵੀਨੀਕਰਨ ਨੂੰ ਉਤਸ਼ਾਹਿਤ ਕਰਨ ਅਤੇ ਸੁਚਾਰੂ ਬਣਾਇਆ ਗਿਆ ਸੀ। ਇੱਕ ਵਾਰ ਫਿਰ ਦੱਸ ਦਈਏ ਕਿ ਸੰਯੁਕਤ ਰਾਜ ਅਮਰੀਕਾ ਨੇ ਆਪਣੇ ਡ੍ਰੌਪਬਾਕਸ ਵੀਜ਼ਾ ਨਵੀਨੀਕਰਨ ਨੂੰ ਬੰਦ ਕਰਨ ਦਾ ਐਲਾਨ ਕਰ ਦਿੱਤਾ ਹੈ, ਜਿਸ ਨੂੰ ਅਧਿਕਾਰਤ ਤੌਰ ਤੇ ਇੰਟਰਵਿਊ ਛੋਟ ਪ੍ਰੋਗਰਾਮ ਦੇ ਵਜੋਂ ਜਾਣਿਆ ਜਾਂਦਾ ਹੈ। ਜ਼ਿਆਦਾਤਰ ਗੈਰ ਪ੍ਰਵਾਸੀ ਸੈਲਾਨੀਆਂ, ਜਿਨ੍ਹਾਂ ਦੇ ਵਿੱਚ H1B, H4, F, M, O1, J ਅਤੇ L1 ਸ਼ਾਮਲ ਨੇ, ਉਹਨਾਂ ਦੇ ਲਈ 2 ਸਤੰਬਰ 2025 ਤੋਂ ਸਾਰੇ ਉਮੀਦਵਾਰਾਂ, ਜਿਨ੍ਹਾਂ ਦੇ ਵਿੱਚ 14 ਸਾਲ ਤੋਂ ਘੱਟ ਉਮਰ ਦੇ ਬੱਚੇ ਅਤੇ 79 ਸਾਲ ਤੋਂ ਵੱਧ ਉਮਰ ਦੇ ਬਜ਼ੁਰਗ ਸ਼ਾਮਲ ਨੇ, ਉਹਨਾਂ ਨੂੰ ਇੱਕ ਕੌਂਸਲਰ ਅਫਸਰ ਦੇ ਨਾਲ ਇੰਟਰਵਿਊ ਦੇ ਲਈ ਨਿੱਜੀ ਤੌਰ ਤੇ ਹਾਜ਼ਰ ਹੋਣਾ ਪਵੇਗਾ। ਇਹ ਸੋਧ ਟਰੰਪ ਪ੍ਰਸ਼ਾਸਨ ਦੇ ਵੱਲੋਂ ਸੁਰੱਖਿਆ ਅਤੇ ਇਮੀਗ੍ਰੇਸ਼ਨ ਸਕਰੀਨਿੰਗ ਨੂੰ ਮਜ਼ਬੂਤ ਕਰਨ ਦੇ ਲਈ ਪ੍ਰਸਤਾਵਿਤ ਕੀਤੀ ਗਈ ਸੀ। ਦੱਸ ਦਈਏ, ਡ੍ਰੌਪ ਬਾਕਸ ਵਿਸ਼ੇਸ਼ਤਾ ਨੇ ਯੋਗ ਉਮੀਦਵਾਰਾਂ ਨੂੰ ਵਿਅਕਤੀਗਤ ਇੰਟਰਵਿਊ ਦੇ ਵਿੱਚ ਸ਼ਾਮਲ ਹੋਣ ਦੀ ਬਜਾਏ ਨਿਰਧਾਰਤ ਸਥਾਨਾਂ ਤੇ ਜ਼ਰੂਰੀ ਕਾਗਜ਼ਾਤ ਜਮ੍ਹਾਂ ਕਰਾਉਣ ਦੇ ਯੋਗ ਬਣਾਇਆ ਹੈ।
ਬੇਦਾਗ ਵੀਜ਼ਾ ਰਿਕਾਰਡ ਵਾਲੇ ਲੋਕਾਂ ਨੇ ਖਾਸ ਤੌਰ ਤੇ ਇਸ ਦੁਆਰਾ ਪ੍ਰਦਾਨ ਕੀਤੀ ਗਈ ਤੇਜ਼ ਅਤੇ ਘੱਟ ਤਣਾਅਪੂਰਨ ਪ੍ਰਕਿਰਿਆ ਦੀ ਸ਼ਲਾਘਾ ਵੀ ਕੀਤੀ ਹੈ। ਕੁਝ ਸਮੂਹਾਂ ਨੂੰ ਛੋਟ ਦੇ ਵਿਸ਼ੇਸ਼ ਅਧਿਕਾਰ ਜਾਰੀ ਰਹਿਣਗੇ। ਦੱਸ ਦਈਏ, ਡ੍ਰੌਪਬਾਕਸ ਵਿਧੀ ਦਾ ਵੱਧ ਤੋਂ ਵੱਧ ਲਾਭ ਉਠਾਉਣ ਵਾਲੇ ਭਾਈਚਾਰਿਆਂ ਦੇ ਵਿੱਚੋਂ ਭਾਰਤੀ ਵੀ ਸ਼ਾਮਲ ਨੇ। ਭਾਰਤ ਦੇ ਵਿੱਚ ਅਮਰੀਕੀ ਕੌਂਸਲੇਟਾਂ ਦੇ ਵਿੱਚ ਵੀਜ਼ਾ ਦੇ ਲਈ ਉਡੀਕ ਸਮਾਂ ਪਹਿਲਾਂ ਹੀ ਦੁਨੀਆ ਦੇ ਵਿੱਚ ਸਭ ਤੋਂ ਲੰਬਾ ਹੈ। ਕੌਂਸਲੇਟਾਂ ਦੇ ਵਿੱਚ ਮੰਗ ਵਧੀ ਅਤੇ ਉਡੀਕ ਦਾ ਸਮਾਂ ਵੀ ਵਧਿਆ। H1B ਕਰਮਚਾਰੀਆਂ ਨੂੰ ਆਨਬੋਰਡ ਕਰਨ ਦੇ ਵਿੱਚ ਦੇਰੀ ਭਾਰਤੀ IT ਅਤੇ ਹੋਰ ਫਰਮਾਂ ਦੇ ਲਈ ਪ੍ਰੋਜੈਕਟ ਸਮਾਂ ਸੀਮਾਵਾਂ ਨੂੰ ਪ੍ਰਭਾਵਿਤ ਕਰ ਰਹੀ ਹੈ। ਵਿਦਿਆਰਥੀਆਂ ਨੂੰ ਵੀਜ਼ਾ ਪ੍ਰਕਿਰਿਆ ਦੇ ਵਿੱਚ ਰੁਕਾਵਟਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਇਸ ਲਈ ਅਕਾਦਮਿਕ ਰੁਕਾਵਟਾਂ ਵੀ ਆਈਆਂ ਨੇ। ਪਰਿਵਾਰਾਂ ਤੇ ਦਬਾਅ ਵਧਿਆ ਹੈ ਅਤੇ ਬੱਚਿਆਂ ਤੇ ਬਜ਼ੁਰਗਾਂ ਦੋਵਾਂ ਨੂੰ ਹੁਣ ਇੰਟਰਵਿਊ ਦੀ ਲੋੜ ਹੋਵੇਗੀ। ਅਗਸਤ ਤੇ ਸਤੰਬਰ 2025 ਦੇ ਵਿੱਚ ਕੁਝ ਡ੍ਰੌਪਬਾਕਸ ਸਲਾਟ ਪਹਿਲਾਂ ਹੀ ਵਾਪਸ ਲੈ ਲਏ ਗਏ ਨੇ, ਜਿਸ ਨਾਲ ਬਿਨੈਕਾਰਾਂ ਨੂੰ ਵਿਅਕਤੀਗਤ ਇੰਟਰਵਿਊਆਂ ਦੇ ਵਿੱਚ ਸ਼ਾਮਲ ਹੋਣ ਦੇ ਲਈ ਮਜਬੂਰ ਹੋਣਾ ਪਿਆ, ਜੋ ਕਿ ਪਹਿਲਾਂ ਹੀ ਸ਼ੁਰੂਆਤੀ ਪ੍ਰਭਾਵ ਨੂੰ ਦਰਸਾਉਂਦੇ ਨੇ। ਦੱਸ ਦਈਏ, ਲੋੜੀਂਦੇ ਇੰਟਰਵਿਊ ਤੋਂ ਬਚਣ ਦੇ ਲਈ ਮੌਜੂਦਾ ਡ੍ਰੌਪਬਾਕਸ ਯੋਗ ਬਿਨੈਕਾਰ, ਖਾਸ ਕਰਕੇ H1B ਕਰਮਚਾਰੀਆਂ ਨੂੰ 2 ਸਤੰਬਰ ਤੱਕ ਆਪਣੇ ਨਵੀਨੀਕਰਨ ਨੂੰ ਪੂਰਾ ਕਰਨ ਦੇ ਲਈ ਉਤਸ਼ਾਹਿਤ ਕੀਤਾ ਜਾਂਦਾ ਹੈ। ਯੂਨੀਵਰਸਿਟੀਆਂ ਅਤੇ ਮਾਲਕਾਂ ਨੂੰ ਵੀਜ਼ਾ ਪ੍ਰਕਿਰਿਆ ਦੇ ਵਿੱਚ ਦੇਰੀ ਨੂੰ ਪੂਰਾ ਕਰਨ ਦੇ ਲਈ ਆਪਣਾ ਸਮਾਂ ਸਾਰਣੀ ਵਿੱਚ ਸੋਧ ਕਰਨ ਦੀ ਵੀ ਲੋੜ ਹੋ ਸਕਦੀ ਹੈ। ਉਮੀਦਵਾਰਾਂ ਨੂੰ ਮੁਲਾਕਾਤ ਦੀ ਸਮਾਂ ਸਾਰਣੀ ਅਤੇ ਉਪਲਬਧ ਸਲੋਟਾਂ ਬਾਰੇ ਸਭ ਤੋਂ ਤਾਜ਼ਾ ਜਾਣਕਾਰੀ ਲਈ ਅਮਰੀਕੀ ਦੂਤਾਵਾਸ ਅਤੇ ਕੌਂਸਲੇਟਾਂ ਦੀਆਂ ਵੈਬਸਾਈਟਾਂ ਨੂੰ ਅਕਸਰ ਦੇਖਣਾ ਚਾਹੀਦਾ ਹੈ। ਉਹਨਾਂ ਭਾਰਤੀਆਂ ਦੇ ਲਈ ਜੋ ਤੇਜ਼ ਵੀਜ਼ਾ ਨਵੀਨੀਕਰਨ ਤੇ ਨਿਰਭਰ ਕਰਦੇ ਨੇ, ਇਮੀਗ੍ਰੇਸ਼ਨ ਮਾਹਰ ਚੇਤਾਵਨੀ ਦਿੰਦੇ ਨੇ ਕਿ ਇਹ ਬਦਲਾਵ ਮਹੱਤਵਪੂਰਨ ਲੌਜਿਸਟੀਕਲ ਚੁਣੌਤੀਆਂ ਅਤੇ ਯਾਤਰਾ ਵਿੱਚ ਵਿਘਨ ਵੀ ਪਾ ਸਕਦੇ ਨੇ। ਇਹ ਸਹੂਲਤ ਦੇ ਨੁਕਸਾਨ ਅਤੇ ਸ਼ਾਇਦ ਮਹਿੰਗੇ ਦੇਰੀ ਨੂੰ ਦਰਸਾਉਂਦੇ ਨੇ, ਜਿਵੇਂ ਕਿ ਡ੍ਰੌਪਬਾਕਸ ਵਰਗੇ ਸਿਸਟਮਾਂ ਨੂੰ ਆਸਾਨ ਨਵੀਨੀਕਰਨ ਨੂੰ ਉਤਸ਼ਾਹਿਤ ਕਰਨ ਅਤੇ ਸੁਚਾਰੂ ਬਣਾਇਆ ਗਿਆ ਸੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।